ਤੁਸੀਂ ਸੁਣ ਰਹੇ ਹੋ PORTUGAL PUNJABI PODCAST। ਅੱਜ ਦਾ ਵਿਸ਼ਾ ਹੈ ਕਿ ਕਿਵੇਂ ਪੁਰਤਗਾਲ ਦੀਆਂ ਰਾਜਨੀਤਿਕ ਪਾਰਟੀਆਂ ਇਮੀਗ੍ਰਾਂਟਸ ਨੂੰ ਮੁੱਦਾ ਬਣਾ ਕੇ ਫਾਇਦਾ ਚੁੱਕ ਰਹੀਆਂ ਹਨ, ਕਿਵੇਂ ਛੋਟੇ-ਛੋਟੇ ਮੁੱਦਿਆਂ ਨੂੰ ਹਾਈਲਾਈਟ ਕਰਕੇ ਪੁਰਤਗਾਲੀ ਲੋਕਾਂ ਦੇ ਦਿਮਾਗ ਨਾਲ ਖੇਡਿਆ ਜਾ ਰਿਹਾ ਹੈ। ਇਹ ਸਭ ਕੁਝ ਵੋਟਾਂ ਲਈ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਚੀਜ਼ਾਂ ਸੱਚਾਈ ਤੋਂ ਬਹੁਤ ਦੂਰ ਹਨ। ਪੁਰਤਗਾਲ ਵਿੱਚ ਇਮੀਗ੍ਰਾਂਟਸ ਆਉਣ ਦਾ ਸਭ ਤੋਂ ਵੱਡਾ ਕਾਰਨ ਸਿਰਫ ਰੈਜ਼ੀਡੈਂਸੀ ਕਾਰਡ ਅਤੇ ਪਾਸਪੋਰਟ ਹੀ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਆਸਾਨ ਭਾਸ਼ਾ ਵਿੱਚ ਸਮਝਾਂਗੇ, ਥੋੜ੍ਹੇ ਜਿਹੇ ਆਪਾਂ ਫੈਕਟ ਚੈੱਕ ਕਰਾਂਗੇ। ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਮੈਂ ਕਲੀਅਰ ਕਰ ਦਿਆਂ ਕਿ ਮੈਂ ਕਿਸੇ ਵੀ ਦੋ ਨੰਬਰ ਦੇ ਕੰਮ, ਕਿਸੇ ਗਲਤ ਪੇਪਰ ਜਾਂ ਇੱਦਾਂ ਹੋ ਰਹੇ ਕੰਮ ਜਾਂ ਕਰਨ ਵਾਲਿਆਂ ਦੇ ਹੱਕ ਵਿੱਚ ਨਹੀਂ ਹਾਂ। ਅਕਸਰ ਮੈਂ ਇਹ ਗੱਲ ਕਰਦਾ ਹੁੰਨਾ ਕਿ ਇਸ ਵਾਰ ਦੀਆਂ ਚੋਣਾਂ ਸਿਰਫ ਤੇ ਸਿਰਫ ਇਮੀਗ੍ਰਾਂਟਸ ਮੁੱਦੇ ਉੱਤੇ ਲੜੀਆਂ ਜਾ ਰਹੀਆਂ ਹਨ। ਇੱਦਾਂ ਦਾ ਮਾਹੌਲ ਪੁਰਤਗਾਲ ਵਿੱਚ ਬਣਿਆ ਹੋਇਆ ਹੈ, ਪਰ ਜੇਕਰ ਡੂੰਘਾਈ ਵਿੱਚ ਜਾ ਕੇ ਸੋਚੀਏ ਤਾਂ ਇਹ ਮੁੱਦਾ ਐਡਾ ਵੱਡਾ ਨਹੀਂ ਹੈ ਜਿੱਡਾ ਵੱਡਾ ਬਣਾਇਆ ਗਿਆ ਹੈ। ਪਾਰਟੀਆਂ ਵੱਲੋਂ ਇਸ ਮੁੱਦੇ ਨੂੰ ਰੀਝ ਨਾਲ ਵਰਤਿਆ ਜਾ ਰਿਹਾ ਹੈ, ਖਾਸ ਕਰਕੇ ਸੱਜੇ ਪੱਖੀ ਪਾਰਟੀਆਂ, ਜਿਨ੍ਹਾਂ ਵਿੱਚੋਂ ਸ਼ੇਗਾ ਵਾਲਿਆਂ ਨੇ ਸਿਰਾ ਕਰਾਇਆ ਪਿਆ। ਛੋਟੀਆਂ-ਛੋਟੀਆਂ ਵੀਡੀਓਜ਼ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੂੰ ਸੋਸ਼ਲ ਮੀਡੀਆ 'ਤੇ ਪੋਸਟ ਕਰਕੇ ਪੁਰਤਗਾਲ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ। ਇੱਕ ਤਰ੍ਹਾਂ ਦਾ ਪ੍ਰੋਪਾਗੈਂਡਾ ਜਿਸ ਨੂੰ ਆਪਾਂ ਆਖ ਸਕਦੇ ਹਾਂ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅਕਸਰ ਇਹ ਕਹਿੰਦੇ ਨੇ ਕਿ ਇਲੀਗਲ ਇਮੀਗ੍ਰਾਂਟਸ ਨਹੀਂ ਚਾਹੀਦੇ, ਪਰ ਇਲੀਗਲ ਹੈ ਕੌਣ? ਹੁਣ ਜਿਹਦੇ ਫਿੰਗਰ ਹੋ ਗਏ ਹਨ ਅਤੇ ਉਹ ਕੰਮ ਕਰ ਰਿਹਾ ਹੈ, ਉਹ ਤਾਂ ਇਲੀਗਲ ਹੋਇਆ ਨਾ। ਤਿੰਨ ਜੂਨ ਵੀਹ ਸੌ ਚੌਵੀ ਤੋਂ ਪਹਿਲਾਂ ਜਿਹੜੇ ਆਏ ਸੀ ਤੇ ਸਗੋਰੋ ਬਣੇ ਸੀ, ਉਹ ਵੀ ਇਹਨਾਂ ਨੇ ਐਕਸੈਪਟ ਕਰ ਲਏ ਨੇ। ਬਾਕੀ ਜਦੋਂ ਦੇ ਪੇਪਰ ਬੰਦ ਹੋ ਗਏ ਨੇ, ਕੋਈ ਵੀ ਪੁਰਤਗਾਲ ਵਿੱਚ ਨਹੀਂ ਆ ਰਿਹਾ। ਫਿਰ ਇਲੀਗਲ ਹੋਇਆ ਕੌਣ? ਪਾਰਟੀਆਂ ਜਿਹੜਾ ਇਹ ਦਾਅਵਾ ਕਰਦੀਆਂ ਨੇ, ਇਹ ਵੀ ਬੇਬੁਨਿਆਦ ਹੀ ਹੈ। ਅਕਸਰ ਜਦੋਂ ਪੁਰਤਗਾਲੀ ਲੋਕਾਂ ਨਾਲ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਇਮੀਗ੍ਰਾਂਟਸ ਇੱਦਾਂ ਤੇ ਉੱਦਾਂ। ਮੈਂ ਕਹਿੰਦਾ ਹੁੰਨਾ ਕਿ ਇਮੀਗ੍ਰਾਂਟਸ ਨੂੰ ਮਾੜਾ ਕਹਿਣ ਤੋਂ ਚੰਗਾ ਕਿ ਤੁਸੀਂ ਕਾਨੂੰਨ ਬਣਾਓ, ਜਿਹੜਾ ਉਸ ਕਾਨੂੰਨ ਨੂੰ ਫੋਲੋ ਕਰੇਗਾ ਜਾਂ ਉਸ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇਗਾ ਉਹ ਰਹੇਗਾ, ਦੂਸਰਾ ਚਲਾ ਜਾਏਗਾ। ਪੁਰਤਗਾਲ ਵਿੱਚ ਲੋਕ ਆ ਰਹੇ ਹਨ, ਇਹ ਤਾਂ ਪੁਰਤਗਾਲ ਹੀ ਕਾਨੂੰਨ ਬਣਾਵੇਗਾ ਉਹਨਾਂ ਲੋਕਾਂ ਨੂੰ ਕਿੱਦਾਂ ਰੱਖਣਾ। ਹੁਣ ਅਕਸਰ ਸ਼ੇਗਾ ਪਾਰਟੀ ਕਹਿੰਦੀ ਹੈ ਕਿ ਇਮੀਗ੍ਰਾਂਟਸ ਇੱਥੇ ਫਾਇਦਾ ਚੁੱਕਦੇ ਹਨ, ਫ੍ਰੀ ਇਲਾਜ ਕਰਾਉਂਦੇ ਹਨ, ਫੁੰਦੋ ਇੰਪਰੇਗੋ ਲੈਂਦੇ ਹਨ। ਹੁਣ ਜੇ ਇਸ ਬਾਰੇ ਫੈਕਟ ਚੈੱਕ ਕਰੀਏ ਤਾਂ ਪੁਰਤਗਾਲ ਦਾ ਕਾਨੂੰਨ ਹੈ ਕਿ ਕੋਈ ਵੀ ਬਾਹਰਲੇ ਦੇਸ਼ ਦਾ ਆਦਮੀ ਜੇਕਰ ਪੁਰਤਗਾਲ ਵਿੱਚ ਕੰਮ ਕਰਦਾ ਹੈ, ਰਹਿੰਦਾ ਹੈ ਅਤੇ ਟੈਕਸ ਦਿੰਦਾ ਹੈ ਤਾਂ ਉਹ ਸਾਰੀਆਂ ਸਹੂਲਤਾਂ ਪੁਰਤਗਾਲ ਦੇ ਲੋਕਾਂ ਦੇ ਬਰਾਬਰ ਦੀਆਂ ਲੈ ਸਕਦਾ ਹੈ। ਪੁਰਤਗਾਲ ਦਾ ਸੰਵਿਧਾਨ ਇਸ ਚੀਜ਼ ਦੀ ਬਰਾਬਰਤਾ ਦਿੰਦਾ ਹੈ।
ਕਾਨੂੰਨਾਂ ਦਾ ਤਾਂ ਸ਼ਾਇਦ ਪੁਰਤਗਾਲੀ ਲੋਕਾਂ ਨੂੰ ਵੀ ਜ਼ਿਆਦਾ ਨਹੀਂ ਪਤਾ, ਪਰ ਪਾਰਟੀਆਂ ਬ੍ਰੇਨ ਵਾਸ਼ ਚੰਗੀ ਤਰ੍ਹਾਂ ਕਰ ਰਹੀਆਂ ਹਨ। ਮੇਰਾ ਇੱਥੇ ਇੱਕ ਓਪੀਨੀਅਨ ਜ਼ਰੂਰ ਹੈ ਕਿ ਕੈਟਾਗਰੀਆਂ ਬਣਾ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ ਕਿ ਕੋਈ ਜਿੰਨਾ ਟੈਕਸ ਦੇਵੇਗਾ ਉਹ ਉੱਦਾਂ ਦੀ ਹੀ ਸਹੂਲਤ ਲਵੇਗਾ, ਜਿਵੇਂ ਕਿ ਜਰਮਨੀ ਵਿੱਚ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮਰਤੀ ਮਨੀਜ਼ ਵਾਲੇ ਮੁੱਦੇ ਦੀ। ਅਕਸਰ ਰੌਲਾ ਪਾਇਆ ਜਾਂਦਾ ਹੈ, ਪਾਰਟੀਆਂ ਵੱਲੋਂ ਕਿਹਾ ਜਾਂਦਾ ਹੈ ਕਿ ਮਰਤੀ ਮਨੀਜ਼ ਇਲਾਕੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਬੰਗਲਾਦੇਸ਼ੀ ਅਤੇ ਇੰਡੀਅਨ ਲੋਕਾਂ ਦੀਆਂ ਹਨ, ਉੱਥੇ ਇੱਦਾਂ ਹੁੰਦਾ ਜਾਂ ਉੱਥੇ ਉੱਦਾਂ ਹੁੰਦਾ। ਇਸ ਬਾਰੇ ਵੀ ਆਪਾਂ ਫੈਕਟ ਚੈੱਕ ਕਰਦੇ ਹਾਂ। ਪਹਿਲੀ ਗੱਲ ਕਿ ਮਰਤੀ ਮਨੀਜ਼ ਵਿੱਚ ਅਕਸਰ ਇਮੀਗ੍ਰਾਂਟਸ ਦੀ ਭੀੜ ਰਹਿੰਦੀ ਹੈ। ਕਿਉਂ ਰਹਿੰਦੀ ਹੈ? ਕਿਉਂਕਿ ਜਿੰਨੀਆਂ ਵੀ ਹੋਲਸੇਲ ਦੇ ਸਮਾਨ ਦੀਆਂ ਦੁਕਾਨਾਂ ਹਨ, ਉਹ ਸਾਰੀਆਂ ਹੀ ਮਰਤੀ ਮਨੀਜ਼ ਵਿੱਚ ਹਨ ਅਤੇ ਅਕਸਰ ਲੋਕ ਆਪਣੀਆਂ ਦੁਕਾਨਾਂ ਲਈ ਉੱਥੋਂ ਸਮਾਨ ਲੈਣ ਜਾਂਦੇ ਹਨ ਅਤੇ ਹੋਰ ਇਮੀਗ੍ਰਾਂਟਸ ਦੀ ਪੇਪਰਾਂ ਬਾਰੇ ਹੈਲਪ ਕਰਨ ਵਾਲੇ ਲੋਕ ਵੀ ਉੱਥੇ ਹਨ, ਜਿਵੇਂ ਕਿ ਕਿਸੇ ਨੇ ਟਰਾਂਸਲੇਟ ਕਰਵਾਉਣੀ ਹੈ ਜਾਂ ਕਿਸੇ ਨੇ ਏਅਰ ਟਿਕਟ ਲੈਣੀ ਹੈ ਜਾਂ ਹੋਰ ਇੱਦਾਂ ਦੇ ਕੰਮ। ਦੂਜੀ ਗੱਲ ਕਿ ਸਾਰੀਆਂ ਦੁਕਾਨਾਂ ਬੰਗਲਾਦੇਸ਼ੀ ਜਾਂ ਇੰਡੀਅਨ ਕੋਲ ਹਨ ਮਰਤੀ ਮਨੀਜ਼ ਵਿੱਚ। ਫੈਕਟ ਚੈੱਕ ਕਰੀਏ ਤਾਂ ਜ਼ਿਆਦਾਤਰ ਦੁਕਾਨਾਂ ਕਿਰਾਏ ਤੇ ਹਨ, ਜੋ ਕਿ ਪੁਰਤਗਾਲੀ ਲੋਕਾਂ ਦੀਆਂ ਹਨ ਅਤੇ ਉਹਨਾਂ ਨੇ ਕਿਰਾਏ ਤੇ ਦਿੱਤੀਆਂ ਹਨ। ਪੁਰਤਗਾਲ ਦੇ ਕਾਨੂੰਨ ਦੇ ਹਿਸਾਬ ਨਾਲ ਜਦੋਂ ਤੁਸੀਂ ਦੁਕਾਨ ਕਿਰਾਏ ਤੇ ਲੈਂਦੇ ਹੋ ਤਾਂ ਉਸ ਦਾ ਕੰਟਰੈਕਟ ਬਣਦਾ ਹੈ, ਤੁਸੀਂ ਕਿਰਾਇਆ ਦਿੰਦੇ ਹੋ ਅਤੇ ਕੁਝ ਹਿੱਸਾ ਫਾਈਨਾਂਸ ਨੂੰ ਵੀ ਪੇ ਕਰਦੇ ਹੋ। ਦੁਕਾਨ ਵੀ ਤੁਸੀਂ ਕੰਪਨੀ ਬਣਾ ਕੇ ਜਾਂ ਐਕਟੀਵਿਟੀ ਤੇ ਖੋਲ੍ਹਦੇ ਹੋ। ਇਹ ਮੁੱਦਾ ਵੀ ਬੇਬੁਨਿਆਦੀ ਹੈ ਜੇਕਰ ਉੱਥੇ ਸਾਰੀਆਂ ਦੁਕਾਨਾਂ ਕਾਨੂੰਨੀ ਤੌਰ ਤੇ ਚੱਲ ਰਹੀਆਂ ਹਨ। ਬਾਕੀ ਜੇਕਰ ਉੱਥੇ ਦੋ ਨੰਬਰ ਦੇ ਕੰਮ ਹੁੰਦੇ ਹਨ, ਉਸ ਨੂੰ ਰੋਕਣਾ ਪੁਲਿਸ ਦਾ ਕੰਮ ਹੈ, ਨਾ ਕਿ ਪਾਰਟੀਆਂ ਵੀਡੀਓਜ਼ ਪਾ ਕੇ ਕਹਿਣ ਕਿ ਉੱਥੇ ਇਹ ਗਲਤ ਹੋ ਰਿਹਾ ਹੈ। ਇਸ ਤਰ੍ਹਾਂ ਤਾਂ ਪਾਰਟੀਆਂ ਇਨਡਾਇਰੈਕਟਲੀ ਪੁਲਿਸ ਨੂੰ ਵੀ ਚੈਲੰਜ ਕਰ ਰਹੀਆਂ ਹਨ। ਹੁਣ ਜੇ ਪੁਰਤਗਾਲ ਦੇ ਇਕਨੋਮਿਸਟ ਜਾਂ ਆਰਥਿਕ ਮਾਹਰਾਂ ਦੀ ਸੁਣੀਏ ਤਾਂ ਪੁਰਤਗਾਲ ਨੂੰ ਇਮੀਗ੍ਰਾਂਟਸ ਦੀ ਬਹੁਤ ਜ਼ਿਆਦਾ ਲੋੜ ਹੈ। ਦੂਜੇ ਪਾਸੇ ਇੱਕ ਪਾਰਟੀ ਇਹ ਕਹਿੰਦੀ ਸੀ ਕਿ ਪੁਰਤਗਾਲ ਨੂੰ ਤਾਂ ਇਮੀਗ੍ਰਾਂਟਸ ਦੀ ਲੋੜ ਹੀ ਨਹੀਂ। ਇਹ ਪਾਰਟੀ ਹੁਣ ਕਹਿਣ ਲੱਗ ਪਈ ਹੈ ਕਿ ਲੀਗਲ ਇਮੀਗ੍ਰਾਂਟ ਚਾਹੀਦੇ ਹਨ। ਪਾਰਟੀ ਕਿਹੜੀ ਹੈ ਉਹ ਤੁਸੀਂ ਜਾਣਦੇ ਹੀ ਹੋ। ਲੀਗਲ ਵਾਲੀ ਗੱਲ ਵੀ ਆਪਾਂ ਅੱਗੇ ਕਰਦੇ ਹਾਂ। ਖੇਤੀਬਾੜੀ ਅਤੇ ਟੂਰਿਸਟ ਸੈਕਟਰ ਵਿੱਚ ਬਹੁਤ ਸਾਰੇ ਵਰਕਰਾਂ ਦੀ ਲੋੜ ਹੈ। ਗਰਮੀਆਂ ਵਿੱਚ ਪੁਰਤਗਾਲ ਵਿੱਚ ਟੂਰਿਸਟਾਂ ਦਾ ਹੜ੍ਹ ਆਇਆ ਹੁੰਦਾ। ਰੈਸਟੋਰੈਂਟ ਅਤੇ ਬਾਰਾਂ ਵਿੱਚ ਅਕਸਰ ਕੰਮ ਕਰਨ ਲਈ ਜ਼ਿਆਦਾ ਵਰਕਰ ਚਾਹੀਦੇ ਹੁੰਦੇ ਹਨ। ਖੇਤੀਬਾੜੀ ਵਿੱਚ ਵੀ ਵਰਕਰ ਚਾਹੀਦੇ ਨੇ। ਕਿੰਨੇ ਕੰਸਟਰਕਸ਼ਨ ਵਰਕ ਵਿੱਚ ਬੰਦੇ ਚਾਹੀਦੇ ਹਨ। ਪੁਰਤਗਾਲ ਵਿੱਚ ਯੂਰਪੀਅਨ ਯੂਨੀਅਨ ਵੱਲੋਂ ਬਹੁਤ ਸਾਰੇ ਪ੍ਰੋਜੈਕਟ ਬਣਾਏ ਜਾ ਰਹੇ ਹਨ ਜੋ ਵੀਹ ਸੌ ਸਤਾਈ ਤੱਕ ਪੂਰੇ ਕਰਨੇ ਹਨ, ਪਰ ਲੇਬਰ ਨਹੀਂ ਮਿਲ ਰਹੀ। ਸੋ ਜਿਹੜੇ ਲੋਕ ਕਹਿੰਦੇ ਹਨ ਕਿ ਇਮੀਗ੍ਰਾਂਟਸ ਨਹੀਂ ਚਾਹੀਦੇ, ਉਹ ਇਹਨਾਂ ਚੀਜ਼ਾਂ ਤੋਂ ਅਣਜਾਣ ਹਨ।
ਅੱਗੇ ਆਪਾਂ ਹੋਰ ਗੱਲ ਕਰੀਏ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜਿਨ੍ਹਾਂ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ ਉਹ ਵੋਟ ਜ਼ਰੂਰ ਪਾਓ, ਚਾਹੇ ਤੁਸੀਂ ਪੁਰਤਗਾਲ ਵਿੱਚ ਹੋ ਜਾਂ ਬਾਹਰ ਹੋ। ਹੁਣ ਇੱਥੇ ਸਵਾਲ ਆਉਂਦਾ ਹੈ ਕਿ ਕਿਹੜੀ ਪਾਰਟੀ ਨੂੰ ਵੋਟ ਪਾਈਏ। ਇਸ ਬਾਰੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ। ਪਾਰਟੀ ਚੂਜ਼ ਕਰਨ ਲਈ ਤੁਸੀਂ ਪਹਿਲਾਂ ਸੋਚੋ ਕਿ ਤੁਸੀਂ ਪੁਰਤਗਾਲ ਕਿੱਦਾਂ ਦਾ ਚਾਹੁੰਦੇ ਹੋ, ਕਿਹੜੀ ਪਾਰਟੀ ਕੀ ਸੋਚਦੀ ਹੈ। ਮੈਂ ਅਕਸਰ ਇਸ ਉੱਪਰ ਗੱਲ ਕਰਦਾ ਰਹਿੰਦਾ ਹਾਂ। ਕਿਹੜੀ ਪਾਰਟੀ ਕਿਹੜਾ ਬਦਲਾਅ ਕਰੇਗੀ ਮੈਂ ਸਭ ਦੱਸਿਆ ਹੋਇਆ ਹੈ। ਜ਼ਿਆਦਾ ਵਿਜ਼ਨ ਕਲੀਅਰ ਕਰਨ ਲਈ ਉੱਪਰ ਵਾਲੇ ਲਿੰਕ ਤੇ ਕਲਿੱਕ ਕਰਕੇ ਪੋਡਕਾਸਟ ਜ਼ਰੂਰ ਸੁਣ ਲਓ ਤੇ ਫਿਰ ਡਿਸਾਈਡ ਕਰੋ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ, ਪਰ ਸਾਰੇ ਵੋਟ ਜ਼ਰੂਰ ਪਾਓ। ਹੁਣ ਗੱਲ ਕਰਦੇ ਹਾਂ ਕਿ ਇਹ ਕਹਿੰਦੇ ਹਨ ਕਿ ਅਸੀਂ ਪੁਰਤਗਾਲ ਵਿੱਚ ਲੀਗਲ ਇਮੀਗ੍ਰਾਂਟਸ ਸੱਦਣੇ ਹਨ। ਇਸ ਲਈ ਇਹਨਾਂ ਨੇ ਮਹੀਨਾ ਪਹਿਲਾਂ ਇੱਕ ਸਿਸਟਮ ਵੀ ਸ਼ੁਰੂ ਕੀਤਾ ਸੀ ਜਿਸ ਦਾ ਨਾਮ ਹੈ ਗ੍ਰੀਨ ਲੇਨ ਜਾਂ ਵਿਆ ਵਰਦ। ਇਸ ਰਾਹੀਂ ਵੱਡੀਆਂ ਕੰਪਨੀਆਂ ਵੀਹ ਦਿਨ ਵਿੱਚ ਕਿਸੇ ਵੀ ਦੇਸ਼ ਤੋਂ ਬੰਦਾ ਵਰਕ ਪਰਮਿਟ ਤੇ ਮੰਗਵਾ ਸਕਦੀਆਂ ਹਨ। ਉਹ ਬੰਦਾ ਪੁਰਤਗਾਲ ਵਿੱਚ ਲੀਗਲ ਰਹੇਗਾ। ਹੁਣ ਜੇ ਇਸ ਬਾਰੇ ਆਪਾਂ ਫੈਕਟ ਚੈੱਕ ਕਰੀਏ ਤਾਂ ਇਸ ਕਾਨੂੰਨ ਨੂੰ ਬਣੇ ਹੋਏ ਮਹੀਨਾ ਹੋ ਚੁੱਕਿਆ ਹੈ ਅਤੇ ਅਜੇ ਤੱਕ ਇੱਕ ਵੀ ਕੰਪਨੀ ਨੇ ਇੱਕ ਵੀ ਬੰਦੇ ਲਈ ਅਪਲਾਈ ਨਹੀਂ ਕੀਤਾ। ਇਸ ਕਾਨੂੰਨ ਦੀਆਂ ਕੰਡੀਸ਼ਨਸ ਬਹੁਤ ਜ਼ਿਆਦਾ ਸਖਤ ਹਨ। ਸਭ ਤੋਂ ਵੱਡੀ ਪ੍ਰੋਬਲਮ ਹੈ ਰਿਹਾਇਸ਼ ਦੇਣ ਬਾਰੇ। ਇਸ ਬਾਰੇ ਵੀ ਪੋਡਕਾਸਟ ਕੀਤਾ ਹੋਇਆ ਹੈ, ਉੱਪਰ ਵਾਲੇ ਲਿੰਕ ਤੇ ਕਲਿੱਕ ਕਰਕੇ ਸੁਣੋ। ਪੁਰਤਗਾਲ ਵਿੱਚ ਇਮੀਗ੍ਰਾਂਟ ਦੀ ਸੱਚਾਈ ਕੀ ਹੈ? ਮੇਰੀ ਖੁਦ ਦੀ ਰਿਸਰਚ ਦੇ ਮੁਤਾਬਕ ਸੱਠ ਪਰਸੈਂਟ ਲੋਕ ਪੁਰਤਗਾਲ ਵਿੱਚ ਕੰਮ ਕਰਨ ਲਈ ਨਹੀਂ ਆਉਂਦੇ। ਉਹ ਸਿਰਫ ਤੇ ਸਿਰਫ ਰੈਜ਼ੀਡੈਂਸੀ ਕਾਰਡ ਅਤੇ ਪੁਰਤਗਾਲ ਦਾ ਪਾਸਪੋਰਟ ਲੈਣ ਲਈ ਆਉਂਦੇ ਹਨ। ਵੀਹ ਪਰਸੈਂਟ ਇਮੀਗ੍ਰਾਂਟਸ ਉਹ ਹਨ ਜਿਨ੍ਹਾਂ ਦਾ ਇੱਥੇ ਖੁਦ ਦਾ ਕੰਮ ਜਾਂ ਕੋਈ ਬਿਜ਼ਨਸ ਹੈ, ਉਹ ਇਸ ਕਰਕੇ ਪੁਰਤਗਾਲ ਵਿੱਚ ਰਹਿ ਰਹੇ ਹਨ। ਪਿੱਛੇ ਬਚੇ ਸੱਠ ਪਰਸੈਂਟ ਇਮੀਗ੍ਰਾਂਟਸ ਉਹ ਹਨ ਜੋ ਪੁਰਤਗਾਲ ਵਿੱਚ ਸਿਰਫ ਕਾਰਡ ਅਤੇ ਪਾਸਪੋਰਟ ਲਈ ਰਹਿ ਰਹੇ ਹਨ ਅਤੇ ਕੰਮ ਕਰ ਰਹੇ ਹਨ। ਮੰਤਰੀ ਹੁਣੀ ਕਹਿੰਦੇ ਸੀ ਨੈਸ਼ਨੈਲਿਟੀ ਦਸ ਸਾਲ ਦੀ ਕਰ ਦੇਣੀ ਹੈ। ਤੁਸੀਂ ਦੇਖਿਓ ਜਿਹੜੇ ਹੈਗੇ ਨੇ ਉਹ ਵੀ ਤੁਰ ਜਾਣੇ ਨੇ। ਪਾਰਟੀਆਂ ਵੱਲੋਂ ਕਹੀਆਂ ਜਾ ਰਹੀਆਂ ਗੱਲਾਂ ਸੱਚਾਈ ਤੋਂ ਬਹੁਤ ਦੂਰ ਹਨ। ਇਹ ਸਿਰਫ ਪੁਰਤਗਾਲੀ ਲੋਕਾਂ ਨੂੰ ਵੋਟਾਂ ਲਈ ਪ੍ਰਭਾਵਿਤ ਕਰਨ ਲਈ ਕਹੀਆਂ ਜਾ ਰਹੀਆਂ ਹਨ। ਪਾਰਟੀਆਂ ਤਾਂ ਇੱਥੋਂ ਤੱਕ ਕਰ ਰਹੀਆਂ ਹਨ ਕਿ ਦੋ ਸਰਦਾਰ ਬੰਦਿਆਂ ਦੀਆਂ ਫੋਟੋਆਂ ਵਾਇਰਲ ਕਰਕੇ ਕਿਹਾ ਜਾ ਰਿਹਾ ਹੈ ਕਿ ਇਹ ਪੁਰਤਗਾਲ ਵਿੱਚ ਵੋਟਾਂ ਵਿੱਚ ਖੜ੍ਹੇ ਹੋਏ ਹਨ। ਫੈਕਟ ਚੈੱਕ ਕਰੀਏ ਤਾਂ ਉਹ ਕੈਨੇਡਾ ਦੇ ਦੋ ਸਿੱਖ ਕੈਂਡੀਡੇਟ ਹਨ ਜੋ ਵੋਟਾਂ ਵਿੱਚ ਖੜ੍ਹੇ ਹੋਏ ਸੀ।
ਇੱਦਾਂ ਦੀਆਂ ਹੋਰ ਕਿੰਨੀਆਂ ਹੀ ਗੱਲਾਂ ਹਨ ਜਿਨ੍ਹਾਂ ਬਾਰੇ ਆਪਾਂ ਅਜੇ ਹੋਰ ਗੱਲਾਂ ਕਰ ਸਕਦੇ ਹਾਂ ਅਤੇ ਫੈਕਟ ਚੈੱਕ ਕਰ ਸਕਦੇ ਹਾਂ, ਪਰ ਪੋਡਕਾਸਟ ਬਹੁਤ ਲੰਬਾ ਹੋ ਜਾਵੇਗਾ। ਪਿਛਲੇ ਹਫ਼ਤੇ ਪਾਰਟੀਆਂ ਦੇ ਪ੍ਰੋਪਾਗੰਡਾ ਬਾਰੇ ਪੋਡਕਾਸਟ ਕੀਤਾ ਸੀ, ਉਸ ਦਾ ਲਿੰਕ ਉੱਪਰ ਹੈ, ਸੁਣ ਲਵੋ। ਹੁਣ ਤੱਕ ਜਿੰਨੇ ਵੀ ਪੋਡਕਾਸਟ ਆਪਾਂ ਪੁਰਤਗਾਲ ਰਾਜਨੀਤੀ ਉੱਪਰ ਕੀਤੇ ਹਨ, ਜੇਕਰ ਉਹ ਸਾਰੇ ਤੁਸੀਂ ਦੁਬਾਰਾ ਸੁਣੋ ਤਾਂ ਤੁਹਾਨੂੰ ਸਮਝ ਲੱਗੇਗੀ ਕਿ ਪੁਰਤਗਾਲ ਰਾਜਨੀਤੀ ਕਿਵੇਂ ਚੱਲਦੀ ਹੈ ਅਤੇ ਕੀ ਹੋ ਰਿਹਾ ਹੈ ਅਤੇ ਕੀ ਹੋਵੇਗਾ। ਚੈਨਲ ਉੱਪਰ ਆਟੋ ਡਬਿੰਗ ਦਾ ਫੰਕਸ਼ਨ ਸ਼ਾਇਦ ਓਪਨ ਹੋ ਗਿਆ ਹੈ। ਹੁਣ ਤੁਸੀਂ ਆਪਣੇ ਕਿਸੇ ਵੀ ਭਾਸ਼ਾ ਬੋਲਣ ਵਾਲੇ ਸੱਜਣ ਮਿੱਤਰ ਨੂੰ ਪੋਡਕਾਸਟ ਭੇਜ ਸਕਦੇ ਹੋ, ਤਾਂ ਜੋ ਬੰਗਲਾਦੇਸ਼ੀ, ਨੇਪਾਲੀ ਜਾਂ ਪੁਰਤਗਾਲੀ ਵੀ ਆਪਣੀ ਗੱਲ ਨੂੰ ਸੁਣ ਸਕਣ। ਅਠਾਰਾਂ ਮਈ ਨੂੰ ਵੋਟਾਂ ਹਨ, ਰਾਤ ਤੱਕ ਰਿਜ਼ਲਟ ਪਤਾ ਲੱਗ ਜਾਵੇਗਾ। ਆਪਾਂ ਸਾਰੀ ਅਪਡੇਟ ਕਰਦੇ ਰਹਾਂਗੇ। ਜਲਦੀ ਅਪਡੇਟ ਦੇਖਣ ਲਈ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਵੋ, ਲਿੰਕ ਡਿਸਕ੍ਰਿਪਸ਼ਨ ਵਿੱਚ ਹਨ। ਧੰਨਵਾਦ।